ਹਾਂਜੀ ਕਿਸਾਨ ਦੋਸਤੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਵਿਅਕਤੀ ਦਾ ਆਪਣਾ ਆਪਣਾ ਟਾਰਗੇਟ, ਜੇਕਰ ਫੌਜੀ ਦਾ ਟਾਰਗੇਟ ਬਾਰਡਰਾਂ ਦੀ ਰਾਖੀ ਕਰਨਾ, ਦੁਕਾਨਦਾਰ ਦਾ ਟਾਰਗੇਟ ਆ ਕਿ ਆਪਣੀ ਗਾਹਕੀ ਨੂੰ ਵਧਾਉਣਾ ਅਤੇ ਉਸੇ ਤਰੀਕੇ ਦੇ ਨਾਲ ਕਿਸਾਨ ਦਾ ਟਾਰਗੇਟ ਆ ਕਿ ਆਪਣੀ ਫਸਲ ਤੋਂ ਚੰਗਾ ਮੁਨਾਫਾ ਲੈਣਾ, ਆਪਣੀ ਫਸਲ 'ਤੇ ਚੰਗੇ ਦਾਣੇ ਲੈ ਕੇ ਆਵੇ। ਸੋ ਇਸੇ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਸਾਨ ਝੋਨੇ ਦੀ ਲਵਾਈ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਫੁੱਲ ਮਿਹਨਤ ਅਤੇ ਫੁੱਲ ਖਰਚਾ ਕਰ ਰਿਹਾ ਹੈ। ਸੋ ਇਸੇ ਮਿਹਨਤ ਨੂੰ, ਇਸੇ ਖਰਚੇ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਕਿਸਾਨ ਦੇ ਲਈ ਨਿਸਾਰੇ ਦੇ ਸਮੇਂ 'ਤੇ ਇੱਕ ਚੰਗੀ ਸਪਰੇਅ, ਜੋ ਕਿ ਦਾਣਿਆਂ ਦੇ ਵਿੱਚ ਫੋਕ, ਦਾਣੇ ਦੀ ਚਮਕ, ਦਾਣੇ ਦੀ ਫੁਲਾਵਟ ਅਤੇ ਦਾਣੇ ਦਾ ਵਜ਼ਨ ਵਧਾਉਣ ਦੇ ਵਿੱਚ ਕਾਫੀ ਸਹਾਇਤਾ ਕਰਦੀ ਆ। ਸੋ ਗੱਲ ਕਰਦੇ ਹਾਂ ਆਪਾਂ ਇਸ ਵੀਡੀਓ ਦੇ ਵਿੱਚ। ਸੋ ਸਭ ਤੋਂ ਪਹਿਲਾਂ ਸਵਾਗਤ ਆ ਮੇਰੇ ਚੈਨਲ Punjab Modern kheti ਵਿੱਚ। ਜੋ ਕਿਸਾਨ ਭਰਾ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਾ ਬਟਨ ਦਬਾ ਲੈਣ ਤਾਂ ਕਿ ਅੱਗੇ ਜੋ ਵੀ ਵੀਡੀਓ ਰਾਹੀਂ ਜਾਣਕਾਰੀ ਆਊਗੀ ਸਿੱਧੀ ਤੁਹਾਡੇ ਤੱਕ ਮੁਹੱਈਆ ਹੋ ਸਕੇ। ਸੋ ਗੱਲ ਕਰੀਏ ਆਪਣੇ ਟੌਪਿਕ ਤੇ, ਝੋਨੇ ਦੇ ਨਿਸਾਰੇ ਦੇ ਸਮੇਂ ਤੇ ਇੱਕ ਜਬਰਦਾਸਤ ਸਪਰੇਅ। ਸੋ ਕਿਸਾਨ ਦੋਸਤੋ, ਆਪਾਂ ਕਾਫੀ ਟਾਈਮ ਤੋਂ ਐਨ ਪੀ ਕੇ ਵਰਤ ਰਹੇ ਹਾਂ। ਐਨ ਪੀ ਕੇ ਦੇ ਨਾਲ ਆਪਾਂ ਬੋਰਨ ਦੀ ਵੀ ਵਰਤੋਂ ਕਰ ਰਹੇ ਹਾਂ। ਸੋ ਕਰ ਕਿਹੜੇ ਸਮੇਂ ਤੇ ਰਹੇ ਹਾਂ? ਝੋਨੇ ਦੇ ਨਿਸਾਰੇ ਦੇ ਸਮੇਂ ਤੇ। ਕੁਝ ਫਾਰਮਰ ਆ ਕੇ ਜ਼ੀਰੋ ਬਵੰਜਾ ਚੌਂਤੀ ਦੀ ਵੀ ਵਰਤੋਂ ਕਰ ਰਹੇ ਆ, ਕੁਝ ਫਾਰਮਰ ਆ ਕੇ ਜ਼ੀਰੋ ਜ਼ੀਰੋ ਪੰਜਾਹ ਦੀ ਵੀ ਵਰਤੋਂ ਕਰ ਰਹੇ ਆ, ਜਾਂ ਹੋਰ ਵੀ ਮਾਰਕੀਟ ਦੇ ਵਿੱਚ ਕਾਫੀ ਤਰ੍ਹਾਂ ਦੇ ਐਨ ਪੀ ਕੇ ਵਰਤੇ ਜਾਂਦੇ ਆ ਜਾਂ ਪਾਏ ਜਾਂਦੇ ਆ। ਸੋ ਉਹਨਾਂ ਦੀ ਵਰਤੋਂ ਕਿਸਾਨ ਕਰ ਰਹੇ ਆ। ਟਾਰਗੇਟ ਇੱਕ ਕਿ ਫਸਲ ਤੋਂ ਚੰਗਾ ਝਾੜ ਲੈਣਾ। ਹੁਣ ਕਿਸਾਨ ਭਰਾ N P K plus boron, ਸੋ ਕਾਫੀ ਸਮੇਂ ਤੋਂ ਇਸ ਚੀਜ਼ ਦੀ ਵਰਤੋਂ ਕਰ ਰਹੇ ਆ ਅਤੇ ਰਿਜ਼ਲਟ ਵੀ ਬਹੁਤ ਚੰਗੇ ਲੈ ਰਹੇ ਆ। ਮੈਂ ਉਮੀਦ ਕਰਦਾ ਕਿ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਦਾ ਰਿਜ਼ਲਟ ਵਧੀਆ ਕਿਸਾਨਾਂ ਨੂੰ ਮਿਲਦਾ ਰਹੂਗਾ। ਹੁਣ ਆਪਾਂ N P K plus boron ਦੇ ਵਿੱਚ ਤੀਜੀ ਚੀਜ਼ ਕੀ ਐਡ ਕਰਨੀ ਆ, ਸੋ ਆਪਾਂ ਉਹਦੇ 'ਤੇ ਗੱਲ ਕਰਾਂਗੇ। ਐਨ ਪੀ ਕੇ ਆਪਾਂ ਸਿਰਫ ਤੇ ਸਿਰਫ ਵਰਤਾਂਗੇ ਤੇਰਾਂ ਜ਼ੀਰੋ ਪੰਤਾਲੀ। ਕਾਰਨ ਵੀ ਅੱਗੇ ਜਾ ਕੇ ਦੱਸਿਆ ਜਾਊਗਾ ਕਿ ਕਿਹੜਿਆਂ ਕਾਰਨਾਂ ਕਰਕੇ ਹੀ ਆਪਾਂ ਤੇਰਾਂ ਜ਼ੀਰੋ ਪੰਤਾਲੀ ਵਰਤਣਾ। ਪਲੱਸ ਆਪਾਂ ਐਡ ਕਰਨੀ ਆ ਬੋਰਨ, ਪਲੱਸ ਇਹਦੇ ਵਿੱਚ ਆਪਾਂ ਐਡ ਕਰਾਂਗੇ ਜ਼ਿੰਕ। ਸੋ ਡੋਜ਼ ਧਿਆਨ ਨਾਲ ਸਮਝ ਲਓ ਅਤੇ ਕਿਹੜੀ ਜ਼ਿੰਕ ਦੀ ਵਰਤੋਂ ਕਰਨੀ ਆ ਇਹ ਵੀ ਧਿਆਨ ਨਾਲ ਸਮਝਿਆ ਜਾਵੇ। ਸੋ ਵੀਡੀਓ ਨੂੰ ਧਿਆਨ ਨਾਲ ਸੁਣਨਾ, ਨਿੱਕੀਆਂ ਨਿੱਕੀਆਂ ਗੱਲਾਂ ਸਕਿੱਪ ਕੀਤਿਆਂ ਮਿਸ ਹੋ ਜਾਂਦੀਆਂ ਅਤੇ ਅੱਗੇ ਜਾ ਕੇ ਆਪਣੀ ਕੋਈ ਫਸਲ ਦਾ ਜਾਂ ਫਿਰ ਆਪਣੀ ਸਪਰੇਅ ਦਾ ਜਾਂ ਫਿਰ ਆਪਣੇ ਕੋਈ ਪੈਸਿਆਂ ਦਾ ਨੁਕਸਾਨ ਨਾ ਹੋਵੇ। ਸੋ ਦੋਸਤੋ, ਸਭ ਤੋਂ ਪਹਿਲਾਂ ਤੇਰਾਂ ਜ਼ੀਰੋ ਪੰਤਾਲੀ, ਤੇਰਾਂ ਜ਼ੀਰੋ ਪੰਤਾਲੀ ਹੀ ਕਿਉਂ ਲੈਣੀ ਆ? ਸੋ ਜ਼ੀਰੋ ਬਵੰਜਾ ਚੌਂਤੀ ਦੇ ਵਿੱਚ ਬਵੰਜਾ ਪਰਸੈਂਟ ਫੋਸਫੋਰਸ ਹੋਣ ਦੇ ਕਾਰਨ, ਯਾਨੀ ਕਿ ਡੀ ਏ ਪੀ ਵਾਲਾ ਤੱਤ ਹੋਣ ਦੇ ਕਾਰਨ, ਸੋ ਜ਼ਿੰਕ ਦਾ ਉਹਦੇ ਨਾਲ ਕੰਬੀਨੇਸ਼ਨ ਨਹੀਂ ਬਣਦਾ। ਸੋ ਇਸੇ ਕਰਕੇ ਆਪਾਂ ਸਿਰਫ ਤੇ ਸਿਰਫ ਤੇਰਾਂ ਜ਼ੀਰੋ ਪੰਤਾਲੀ ਵਰਤਣੀ ਹੈ, ਜਿਹਦੇ ਵਿੱਚ ਤੇਰਾਂ ਪਰਸੈਂਟ ਨਾਈਟ੍ਰੋਜਨ ਅਤੇ ਪੰਤਾਲੀ ਪਰਸੈਂਟ ਪੋਟਾਸ਼ੀਅਮ ਨਾਈਟ੍ਰੇਟ ਪਾਇਆ ਜਾਂਦਾ ਹੈ। ਸੋ ਆਪਾਂ ਇਹਦੀ ਵਰਤੋਂ ਕਰਨੀ ਆ। ਡੋਜ਼ ਕੀ ਆ? ਦੋ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ। ਸੋ ਸਪਰੇਅ ਕਰਦੇ ਸਮੇਂ ਤੁਸੀਂ ਪਾਣੀ ਦੀ ਡੋਜ਼ ਡੇਢ ਸੌ ਤੋਂ ਲੈ ਕੇ ਦੋ ਸੌ ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਲਾਉਣਾ ਜ਼ਰੂਰੀ ਆ। ਜੇਕਰ ਤੁਸੀਂ ਪਾਣੀ ਦੀ ਵਰਤੋਂ ਘੱਟ ਕਰਾਂਗੇ ਤਾਂ ਪੱਤਿਆਂ ਦੇ ਉੱਪਰ ਬਰਨਿੰਗ ਦੀ ਸ਼ਿਕਾਇਤ ਆ ਸਕਦੀ ਆ, ਉੱਪਰੋਂ ਨੋਕਾਂ ਮੱਚ ਸਕਦੀਆਂ। ਸੋ ਇਸ ਕਰਕੇ ਦੋ ਡੇਢ ਸੌ ਤੋਂ ਲੈ ਕੇ ਦੋ ਸੌ ਲੀਟਰ ਪਾਣੀ ਲਾਉਣਾ ਜ਼ਰੂਰੀ ਆ। ਦੋ ਕਿਲੋ ਤੇਰਾਂ ਜ਼ੀਰੋ ਪੰਤਾਲੀ ਹੋ ਗਈ, ਪਲੱਸ ਇਹਦੇ ਵਿੱਚ ਆਪਾਂ ਐਡ ਕਰਨਾ ਹੈ ਬੋਰੋਨ, ਜੋ ਕਿ ਤੁਸੀਂ ਪੁਰਾਣੇ ਸਮਿਆਂ ਤੋਂ ਵਰਤ ਰਹੇ ਆ। ਬੋਰੋਨ ਦੀ ਡੋਜ਼ ਤੁਸੀਂ ਸੱਠ ਤੋਂ ਲੈ ਕੇ ਸੱਤਰ ਗ੍ਰਾਮ ਡੋਜ਼ ਵਰਤਣੀ ਆ, ਇਸ ਤੋਂ ਜ਼ਿਆਦਾ ਤੁਸੀਂ ਬੋਰੋਨ ਦੀ ਡੋਜ਼ ਨਹੀਂ ਵਰਤਣੀ।
ਸੋ ਵੀਹ ਪਰਸੈਂਟ ਵਾਲਾ ਬੋਰਨ ਜੋ ਪਾਊਡਰ ਫਾਰਮ ਦੇ ਵਿੱਚ ਆ ਰਿਹਾ ਹੈ, ਉਹਦੀ ਡੋਜ਼ ਦੱਸੀ ਜਾ ਰਹੀ ਆ। ਅਤੇ ਬਾਕੀ ਜੇ ਕੋਈ ਹੋਰ ਵੀ ਤੁਹਾਨੂੰ ਬੋਰਨ ਦੁਕਾਨਦਾਰ ਦੇ ਰਿਹਾ ਤਾਂ ਉਹਦੇ ਤੋਂ ਉਸ ਹਿਸਾਬ ਨਾਲ ਡੋਜ਼ ਪੁੱਛ ਕੇ ਹੀ ਵਰਤੀ ਜਾਵੇ। ਜੇਕਰ ਵੀਹ ਪਰਸੈਂਟ ਵਾਲਾ ਬੋਰਨ ਮਿਲ ਰਿਹਾ ਤਾਂ ਉਹਦੀ ਇੰਨੀ ਹੀ ਡੋਜ਼ ਪਾਉਣੀ ਆ। ਸੋ ਨੰਬਰ ਤਿੰਨ 'ਤੇ ਆਪਾਂ ਐਡ ਕਰਨੀ ਆ chelated zinc. Chelated zinc E D T, ਜੋ ਕਿ ਬਾਰਾਂ ਪਰਸੈਂਟ ਵਾਲੀ ਜ਼ਿੰਕ ਆ ਰਹੀ ਆ, ਸਪੈਸ਼ਲ ਸਪਰੇਅ ਦੇ ਲਈ ਵਰਤੀ ਜਾਣ ਵਾਲੀ ਜ਼ਿੰਕ, ਉਹਦੀ ਡੋਜ਼ ਆਪਾਂ ਪਾਉਣੀ ਆ ਸੌ ਤੋਂ ਲੈ ਕੇ ਸਵਾ ਸੌ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ। ਹੁਣ ਇੱਥੇ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਕਿ ਘੋਲ ਬਣਾਉਂਦੇ ਸਮੇਂ ਆਪਾਂ ਇਹਨਾਂ ਤਿੰਨਾਂ ਦਾ ਘੋਲ ਵੱਖਰਾ ਵੱਖਰਾ ਰੱਖਣਾ ਹੈ, ਇੱਕੋ ਭਾਂਡੇ ਦੇ ਵਿੱਚ ਘੋਲ ਨਹੀਂ ਬਣਾਉਣਾ। ਅਤੇ ਨੰਬਰ ਦੋ 'ਤੇ ਕੁਝ ਕੁ ਕਿਸਾਨਾਂ ਦੇ ਇਹ ਵੀ ਸਵਾਲ ਹੋਣਗੇ ਕਿ ਝੋਨੇ ਦੇ ਨਿਸਾਰੇ ਦੇ ਸਮੇਂ 'ਤੇ ਜ਼ਿੰਕ ਹੀ ਕਿਉਂ ਐਡ ਕੀਤੀ ਜਾਵੇ ਜਾਂ ਕੀ ਫਾਇਦੇ ਮਿਲਣਗੇ ਜ਼ਿੰਕ ਦੇ। ਸੋ ਆਪਾਂ ਗੱਲ ਐਗਜ਼ਾਮਪਲ ਦੇ ਤੌਰ 'ਤੇ ਕਰਾਂਗੇ, ਇੱਕ ਉਦਾਹਰਣ ਦੇ ਤੌਰ 'ਤੇ, ਕਿ ਆਪਾਂ ਝੋਨੇ ਦੀ ਫੋਟ ਦੇ ਸਮੇਂ 'ਤੇ ਝੋਨੇ ਦੀ ਚੰਗੀ ਫੋਟ ਲੈਣ ਦੇ ਲਈ ਕਾਫੀ ਮਟੀਰੀਅਲ, ਕਾਫੀ ਪ੍ਰੋਡਕਟ ਵਰਤਦੇ ਹਾਂ ਕਿ ਝੋਨੇ ਦੀ ਫੋਟ ਚੰਗੀ ਹੋਵੇ। ਫੋਰ ਐਗਜ਼ਾਮਪਲ, ਟਿਲਰਿੰਗ ਸਟੇਜ 'ਤੇ ਜੇਕਰ ਦੇਖਿਆ ਜਾਵੇ ਤਾਂ ਆਪਾਂ ਇੱਕ ਬੂਟੇ ਤੋਂ ਪੱਚੀ ਟਿਲਰਿੰਗ ਤਿਆਰ ਕਰਦੇ ਹਾਂ। ਸੋ ਉਹਦੀਆਂ ਪੱਚੀ ਬ੍ਰਾਂਚਾਂ ਨੇ, ਪੱਚੀਆਂ ਬ੍ਰਾਂਚਾਂ ਦੇ ਵਿੱਚੋਂ ਜਿਹੜੀਆਂ ਉਹਦੀਆਂ ਮੁੰਜਰਾਂ ਆ ਰਹੀਆਂ ਵੀਹ ਬ੍ਰਾਂਚਾਂ 'ਤੇ, ਸੋ ਵੀਹ ਸਾਖਾਂ ਹੀ ਮੁੰਜਰਾਂ ਲੈ ਕੇ ਆ ਰਹੀਆਂ ਅਤੇ ਫਿਰ ਪੰਜ ਸਾਖਾਂ ਦਾ ਗਾਇਬ ਹੋ ਜਾਣਾ ਉਹ ਕਿੱਧਰ ਜਾਂਦਾ ਹੈ, ਕਾਰਨ ਕੀ ਬਣਦਾ ਹੈ? ਸੋ ਪਹਿਲਿਆਂ ਸਮਿਆਂ ਦੇ ਵਿੱਚ ਚੰਗੀ ਖੁਰਾਕ ਚਾੜ੍ਹ ਕੇ ਬੂਟੇ ਦੀ ਫੋਟ ਤਾਂ ਆਪਾਂ ਬਿਲਕੁਲ ਕਰਾ ਲੈਂਦੇ ਹਾਂ, ਪਰ ਨਿਸਾਰੇ ਦੇ ਸਮੇਂ 'ਤੇ ਜਾ ਕੇ ਉਹ ਪੱਚੀ ਦੀਆਂ ਪੱਚੀ ਸਾਖਾਂ ਆਪਾਂ ਨੂੰ ਦਾਣੇ ਨਹੀਂ ਦਿੰਦੀਆਂ। ਕਾਰਨ ਕੀ? ਆਪਣੀ ਜ਼ਮੀਨ ਦੀ ਕਮਜ਼ੋਰੀ ਜਾਂ ਫਿਰ ਆਪਣੀ ਫਸਲ ਦੇ ਵਿੱਚ ਕਮਜ਼ੋਰੀ। ਇਸੇ ਕਰਕੇ ਆਪਾਂ ਇਸ ਵੀਕਨੈਸ ਨੂੰ ਦੂਰ ਕਰਨ ਦੇ ਲਈ ਕੁਝ ਕੁ ਪੋਸ਼ਕ ਤੱਤਾਂ ਦੀ ਵਰਤੋਂ ਨਿਸਾਰੇ ਦੇ ਸਮੇਂ 'ਤੇ ਪਹਿਲੇ ਸਮਿਆਂ ਤੋਂ ਹੀ ਕਰਦੇ ਆਏ ਹਾਂ। ਸੋ ਆਪਾਂ ਇੱਕ ਚੀਜ਼ ਇਸੇ ਕਰਕੇ ਨਾਲ ਜ਼ਿੰਕ ਦੀ ਵਰਤੋਂ ਕਰਨੀ ਆ ਕਿ ਆਪਾਂ ਨੂੰ ਨਿਸਾਰੇ ਦੇ ਸਮੇਂ 'ਤੇ ਫਸਲ ਦੇ ਵਿੱਚ ਕੋਈ ਕਮਜ਼ੋਰੀ ਨਾ ਆਵੇ ਜਾਂ ਫਿਰ ਚੰਗੇ ਦਾਣੇ ਲੈ ਕੇ ਆਵੇ। ਅਤੇ ਇਸੇ ਕਰਕੇ ਪੋਟਾਸ਼ ਦਾ ਕੰਮ ਆ ਕਿ ਬੂਟੇ ਦੀ ਗਰੋਥ ਨੂੰ ਰੋਕ ਕੇ ਉਸ ਦਾ ਮੁੰਜਰ ਦੇ ਵਾਲੇ ਪਾਸੇ ਧਿਆਨ ਦੇਣਾ, ਮੁੰਜਰ ਦੇ ਵਾਲੇ ਪਾਸੇ ਫਲੋ ਦੇਣਾ ਬੂਟੇ ਨੇ। ਸੋ ਮੈਂ ਉਮੀਦ ਕਰਦਾ ਕਿ ਤੁਸੀਂ ਜਾਣਕਾਰੀ ਤੋਂ ਸੰਤੁਸ਼ਟ ਹੋਵੋਗੇ। ਵੀਡੀਓ ਦੇ ਵਿੱਚ ਦੱਸੀ ਗਈ ਡੋਜ਼ ਦੇ ਮੁਤਾਬਕ ਹੀ ਡੋਜ਼ ਵਰਤੀ ਜਾਵੇ ਅਤੇ ਘੋਲ ਵੱਖਰਾ ਵੱਖਰਾ ਬਣਾਉਣਾ ਜ਼ਰੂਰੀ ਆ। ਲਾਲ, ਨੀਲੇ, ਕਾਲੇ, ਪੀਲੇ ਲੀਟਰਾਂ ਨੂੰ ਛੱਡ ਕੇ ਜੇਕਰ ਤੁਸੀਂ ਇਹਨਾਂ ਚੀਜ਼ਾਂ ਦੀ ਵਰਤੋਂ ਕਰੋਗੇ, ਸੋ ਜ਼ਮੀਨ ਦੀ ਇਹ ਉਪਜਾਊ ਸ਼ਕਤੀ 'ਤੇ ਵੀ ਕੋਈ ਇਫੈਕਟ ਨਹੀਂ ਪੈਂਦਾ ਅਤੇ ਫਸਲ ਵੀ ਆਪਣੀ ਬਿਲਕੁਲ ਤੰਦਰੁਸਤ ਅਤੇ ਚੰਗੀ ਫੋਟ ਫਟਾਰੇ ਦੇ ਨਾਲ ਜਾਂ ਫਿਰ ਚੰਗੇ ਦਾਣਿਆਂ ਦੇ ਨਾਲ ਪੱਕੇਗੀ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ।